ਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰਿਆਂ ਦੇ ਜਾਨਵਰ ਘਰ ਪਰਿਵਾਰ ਸੈੱਟ ਹੋਣਗੇ। ਤੇ ਕਰਦੇ ਆ ਵਲੌਗ ਦੀ ਸਟਾਰਟਿੰਗ। ਤੇ ਖੁੱਡੇ ਖਾਡੇ ਤੁਹਾਨੂੰ ਦਿਖਾਤੇ ਸੀ, ਕੰਮ ਚੱਲਦਾ ਸੀ ਆਪਣਾ ਕਮਰੇ ਦਾ। ਤੇ ਇੱਕ ਵਿੰਡੋ ਰੱਖਤੀ ਕਮਰੇ ਵਾਲੀ ਤੇ ਇੱਕ ਉਹ ਲਿਆ ਕੇ ਰੱਖਤੀ ਬਾਈਆਂ ਕੋਲ ਆਪਾਂ, ਉਹਦੇ 'ਚ ਬਜਰੀ ਭਰ ਕੇ ਬਸ ਸ਼ਾਮ ਤੱਕ ਉਹ ਵੀ ਰੱਖ ਦੇਣਗੇ। ਤੇ ਕਮਰੇ ਦਾ ਕੰਮ ਆਪਣਾ ਚੱਲੀ ਜਾਂਦਾ ਕਮਰੇ ਵਾਲਾ। ਤੇ ਇੱਧਰ ਆ ਜਾਂ ਬਰਾਂਡੇ ਦਾ ਕੰਮ ਰਹਿ ਗਿਆ ਆਪਣਾ। ਤੇ ਇਸ ਤੋਂ ਬਾਅਦ ਬਸ ਲੈਂਟਰ ਪਾ ਕੇ, ਖੁੱਡਿਆਂ ਖਾਡਿਆਂ ਦਾ ਲੈਂਟਰ ਪਾ ਕੇ, ਇਹਦਾ ਲੈਂਟਰ ਪਾ ਕੇ ਥੱਲੇ ਆਪਣਾ ਬਰਾਂਡਾ ਪਲਾਸਟਰ ਕਰਨ ਵਾਲਾ ਰਹਿੰਦਾ ਪਸ਼ੂਆਂ ਵਾਲਾ। ਤੇ ਉਹ ਪਲਾਸਟਰ ਪਲੂਸਟਰ ਕਰੂਗਾ ਬਾਈ, ਫਿਰ 15-16 ਦਿਨਾਂ ਚ ਆਹ ਲੈਂਟਰ ਖੁੱਲ੍ਹ ਜੂ ਆਪਣਾ। ਤੇ ਲੈਂਟਰ ਖੁੱਲ੍ਹੇ ਖਾਲੇ ਤੋਂ ਬਾਅਦ ਆਪਾਂ ਨਾਲੇ ਕਮਰਾ ਪਲਾਸਟਰ ਕਰਾਵਾਂਗੇ ਆਪਣਾ, ਨਾਲੇ ਆਹ ਬਰਾਂਡਾ, ਨਾਲੇ ਖੁੱਡੇ ਸਮਾਰ ਕੇ ਅੰਦਰ ਫਰਸ਼ ਫੁਰਸ਼ ਲਵਾ ਦਿਆਂਗੇ। ਗੱਲਬਾਤ ਜਮਾ ਓਕੇ ਦੀਆਂ ਰਿਪੋਰਟਾਂ ਕਰ ਦਿਆਂਗੇ ਆਪਾਂ। ਤੇ ਬਾਕੀ ਬਣੇ ਰਹੋ ਵੀਡੀਓ ਨਾਲ, ਦਿਖਾਉਂਦੇ ਆ ਤੁਹਾਨੂੰ ਅੱਗੇ ਅੱਗੇ। ਤੇ ਖੁੱਡਿਆਂ ਦਾ ਕੰਮ ਆਪਣਾ ਡਨ ਆ, ਬਸ ਜਿਹੜੀਆਂ ਥੋੜ੍ਹੀਆਂ ਥੋੜ੍ਹੀਆਂ ਕੰਧਾਂ ਰਹਿੰਦੀਆਂ ਸੀ ਤੇਗੇ ਜਿਹੇ ਲਾਉਣ ਵਾਲੇ, ਵਿੱਚ ਦੋ ਤਿੰਨ ਤੇਗੇ ਰਹਿੰਦੇ ਸੀ ਲਾਉਣ ਵਾਲੇ, ਉਹ ਲਾ ਦੂਗਾ ਬਸ ਅੱਜ ਜਾਂ ਕੱਲ੍ਹ ਨੂੰ ਮਿਸਤਰੀ। ਤੇ ਇੱਧਰਲੇ ਕੰਧ ਇੱਧਰਲੇ ਖੁੱਡੇ 'ਚ ਰਹਿੰਦੇ ਸੀ ਤੇ ਇੱਧਰਲੇ 'ਚ ਰਹਿੰਦੀ ਸੀ ਇੱਕ। ਦੇਖੋ ਮਿੱਤਰੋ, ਇੰਨੇ ਇੰਨੇ ਕੁ ਰਹਿੰਦੇ ਸੀਗੇ ਤੇ ਇਹ ਕੱਲ੍ਹ ਨੂੰ ਜਾਂ ਅੱਜ ਲਾ ਦੂਗਾ ਮਿਸਤਰੀ। ਪੁੱਛਦੇ ਆ ਮਿਸਤਰੀ ਨੂੰ ਵੀ ਕਦੋਂ ਕੁ ਲਾ ਕਰ ਦਊਗਾ। ਤੇ ਬਾਕੀ ਮਾਰ ਲਓ ਨਿਗਾਹ ਬਸ, ਆਹ ਦੇਖੋ। ਦੋ ਮਿੱਤਰੋ ਲਿਆਂ ਦੀ ਮਿਸਤਰੀ ਖਾਤਰ ਚਾਹ ਆ ਕੇ ਰੋਟੀ ਰੂਟੀ ਖਾ ਗਏ ਇਹ। ਤੇ ਬਾਕੀ ਆ ਬਾਰੀ ਕਰਤੀ, ਆ ਵੀ ਬਾਰੀ ਫਿੱਟ, ਇੱਧਰਲੀ ਪਹਿਲਾਂ ਕਰਤੀ, ਆ ਵੀ ਕਰਤੀ, ਓਕੇ ਦੀਆਂ ਰਿਪੋਰਟਾਂ ਹੋ ਗਈਆਂ। ਤੇ ਬਾਕੀ ਦਿਖਾਉਣੇ ਆ ਤੁਹਾਨੂੰ ਕੀ ਬਣਦਾ ਕਰਦਾ, ਫਿਰ ਚੱਲਦੇ ਆ ਤਾਂ ਕਬੂਤਰਾਂ ਕੋਲ ਵੀ, ਦਾਣੇ ਦੂਣੇ ਪਾਉਂਦੇ ਆ ਉਹਨਾਂ ਨੂੰ ਵੀ, ਤੇ ਫਿਰ ਮਿਲਦੇ ਆ। ਕਰੋ ਲੁੱਕ ਚੈੱਕ, ਆਪਣੀ ਉਹ ਕੰਧ ਰਹਿ ਗਈ ਕੱਢਣ ਵਾਲੀ, ਉਹ ਸਾਹਮਣੇ ਵਾਲੀ ਕੰਧ ਰਹਿ ਗਈ ਆਪਣੀ ਕੱਢਣ ਵਾਲੀ ਉਹ ਵਾਲੀ। ਤੇ ਬਾਕੀ ਅਜੇ ਹੋਰ ਵੀ ਕੰਧ ਤਾਂ ਉੱਚੀ ਚੱਕਣੀ ਹੈ, 11 ਫੁੱਟ ਉੱਚਾ ਰੱਖਣਾ ਵਿੱਚੋਂ ਆਪਾਂ। ਤੇ ਬਾਕੀ ਆ ਦੇਖ ਲਓ, ਮਾਰ ਲਓ ਨਿਗਾਹ ਤੁਸੀਂ। ਤੇ ਆਹ ਖੁੱਡਿਆਂ ਦੀ ਆ ਗਈ ਇੱਕ, ਉਹ ਕੰਧ ਰਹਿੰਦੀ ਆ ਆਪਣੀ ਕੱਢਣ ਵਾਲੀ ਵਿੱਚੋਂ, ਉਹ ਪਰਲੇ ਦੋ ਖੁੱਡਿਆਂ ਚੋਂ, ਉਹ ਦੋ ਖੁੱਡਿਆਂ 'ਚ ਕੰਧਾਂ ਰਹਿੰਦੀਆਂ ਕੱਢਣ ਵਾਲੀਆਂ। ਤੇ ਬਾਕੀ ਉਹ ਕਮਰਾ ਪਾ ਤਾ ਇੱਕ, ਉੱਥੇ ਬਰਾਂਡਾ ਪਾ ਦਿਆਂਗੇ ਜਿੱਥੇ ਉਹ ਮਸ਼ੀਨ ਲੱਗੀ ਵੀ ਆ, ਉੱਥੇ ਇੱਕ ਬਰਾਂਡਾ ਪਾ ਦਿਆਂਗੇ। ਤੇ ਆ ਗਏ ਸੀਗੇ ਤਾਂ ਕਬੂਤਰਾਂ ਕੋਲੇ ਆਪਾਂ, ਬਸ ਇਹਨਾਂ ਨੂੰ ਪਾਉਂਦੇ ਆ ਦਾਣਾ ਪਾਣੀ। ਤੇ ਖੇਤੋਂ ਆਇਆ ਸੀ ਕੱਖ ਵੱਢ ਕੇ ਮੈਂ, ਇਹਨਾਂ ਨੂੰ ਪਾਉਂਦੇ ਆ ਦਾਣਾ ਪਾਣੀ, ਫੇਰ ਮਿਲਦੇ ਆ ਤੁਹਾਨੂੰ।